ਕਿਵੇਂ ਹੋ?
वालेकुम।
ਵਾਲੇਕੁਮ ਸਲਾਮ, ਕੀ ਹਾਲ ਹੈ ਜੀ?
और कैसे हो यहाँ?
ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ?
बढ़िया बढ़िया बढ़िया, बहुत बहुत अच्छा है। आप सुनाओ।
ਵਧੀਆ ਜੀ, ਵਧੀਆ। ਕੀ ਕਰੀ ਜਾਂਦੇ ਹੋ?
बढ़िया। अभी मेरे जैसे बोलो ना, सबको समझ में आती है हिंदी। नहीं नहीं, ਆਪਾਂ ਆਪਦੀ ਆਪਾਂ ਆਪਦੀ ਮਾਤਰ ਭਾਸ਼ਾ ਬੋਲਾਂਗੇ।
ਉਹ ਤੁਸੀਂ ਤਾਂ ਬਾਹਲੀਆਂ ਭਾਸ਼ਾਵਾਂ ਬੋਲਦੇ ਹੋ।
ਬੋਲੋ ਬੋਲੋ ਬੋਲੋ, ਹੁਕਮ ਕਰੋ।
ਹੋਰ ਠੀਕ ਠਾਕ ਹੋ ਹੁਣ?
ਹਾਂ, ਵਧੀਆ ਵਧੀਆ। ਨੱਠ ਭੱਜ ਕੇ ਆਏ ਆ, ਫਿਰ ਇੱਥੇ ਆ ਕੇ ਇਹਦੇ ਕੋਲ ਐਕਸਰਸਾਈਜ਼ ਕੀਤੀ ਆ।
ਠੀਕ ਹੈ।
ਹੈਂ, ਇਹ ਬੰਦੇ ਦੀ ਜ਼ਿੰਦਗੀ ਬਣਾਤੀ।
ਅੱਛਾ ਜੀ।
ਹਾਂ।
ਆਪਣੇ ਵਾਲੇ ਤਾਰੀ ਨੇ?
ਆ ਤਾਰੀ ਨੇ, ਮੈਂ ਤਾਰੀ ਦੀ ਤਾਰੀਫ ਕਰਦਾ।
ਠੀਕ ਹੈ ਜੀ।
ਤਾਰੀ ਨੂੰ ਹੁਣੇ ਮੈਂ ਕਿਹਾ ਵੀ ਤੇਰਾ ਧੰਨਵਾਦ ਹੈ।
ਠੀਕ ਹੈ ਜੀ।
ਹਾਂ, ਮੈਂ ਕਿਹਾ ਲੋਕ ਪਿੰਡ ਦੇ ਲੋਕ ਵੀ ਕਹਿਣ ਲੱਗੇ ਤੇਰੀ ਤੋਰ ਪਹਿਲੀ ਨਹੀਂ ਰਹੀ, ਹੁਣ ਕਹਿੰਦੇ ਨੇ ਬਈ ਯਾਰ ਹਾਂ ਫੇਰ ਬਦਲ ਗਈ।
ਅੱਛਾ, ਇਹ ਹੁਣ ਤੇਰੀ ਤੋਰ ਬਦਲ ਗਈ,
ਹੂੰ ਹਾਂ, ਆਨੇ ਵਾਲੀ ਥਾਂ ਆ ਗਿਆ ਫੇਰ।
ਦੁਬਾਰੇ ਪਹਿਲਾਂ ਵਾਲੀ ਤੋਰ ਹੋ ਗਈ ਜੀ। ਨਾ ਬਾਈ, ਠੀਕ ਹੈ, ਠੀਕ ਹੈ, ਚਲੋ।
ਐਂ ਇਹ ਕਹਾਵਤ ਪਿੰਡਾਂ ਕੇ ਜ਼ਿਆਦਾ ਹੁੰਦੀਆਂ ਨੇ। ਹੈਂ, ਆਨੇ ਵਾਲੀ ਆ ਗਿਆ, ਉਹ ਆ ਗਿਆ, ਇਹ ਆ ਗਿਆ, ਉਹ ਆ ਗਿਆ।
ਠੀਕ ਹੈ ਜੀ।
ਹੈ ਹਾਂ, ਇਹ ਉਹ ਕਿੱਥੇ ਹੁੰਦੀਆਂ ਨੇ ਗੱਲਾਂ, ਸ਼ਹਿਰ 'ਚ ਰਹਿ ਗਏ ਤਾਂ ਸ਼ਹਿਰੀ ਬੋਲੀ ਹੋ ਜਾਂਦੀ ਹੈ।
ਨਹੀਂ, ਠੀਕ ਆ ਸਰ, ਇਹ ਤਾਂ ਠੀਕ ਆ। ਹਾਂ, ਪਿੰਡਾਂ 'ਚ ਰਹਿ ਕੇ ਪੰਜਾਬੀ ਪੇਂਡੂ।
ਹਾਂ, ਇੱਥੇ ਤਾਂ ਠੇਠ ਪੰਜਾਬੀ ਐਨ ਗੂੜ।
ਹਾਏ ਹਾਏ, ਆਹੀ ਤਾਂ ਫਿਰ ਸਵਾਦ ਆ ਪੰਜਾਬੀ ਦਾ ਜੀ।
ਹਾਂ ਹਾਂ, ਸਵਾਦ ਤਾਂ ਇਹ, ਤਾਂ ਹੀ ਤਾਂ ਇੱਥੇ ਨਜ਼ਾਰੇ ਆਉਂਦੇ ਆ।
ਤਾਈਓ ਤੁਸੀਂ ਪਿੰਡ ਦਾ ਮੋਹ ਹੈ ਤੁਹਾਨੂੰ ਬਣਿਆ ਹੋਇਆ।
ਹਾਂ, ਪਿੰਡ ਦਾ ਪਿੰਡ ਦਾ ਮੋਹ ਤਾਂ ਰਹਿੰਦਾ ਹੀ ਆ।
ਸਹੀ ਗੱਲ ਹੈ ਜੀ।
ਪਿੰਡ ਦੇ ਤੂੰ ਕਿੱਡਾ ਹੀ ਵੱਡਾ ਬੰਦਾ।
ਠੀਕ ਹੈ ਜੀ।
ਹਰ ਬੰਦੇ ਦੀ ਇਹ ਖਾਹਿਸ਼ ਹੁੰਦੀ ਹੈ ਕਿ ਮੇਰੇ ਜਿਹੜੇ ਆਖਰੀ ਸਾਹ ਨੇ।